ਹਾਂਜੀ, ਸਤਿ ਸ੍ਰੀ ਅਕਾਲ ਜੀ। ਤੇ ਅੱਜ ਜਿਹੜੀ ਆਪਾਂ ਤੁਹਾਡੇ ਨਾਲ ਵਿਚਾਰ ਚਰਚਾ ਕਰਨ ਲੱਗੇ ਆਂ, ਗੱਲਬਾਤ ਕਰਨ ਲੱਗੇ ਆਂ, ਇਹ ਕੋਈ ਆਪਣਾ ਨੁਕਤਾ ਨਹੀਂ ਹੈਗਾ, ਕੋਈ ਵੀ ਬਿਮਾਰੀ ਦੇ ਸੰਬੰਧ ਵਿੱਚ ਕੋਈ ਗੱਲਬਾਤ ਨਹੀਂ ਹੈਗੀ। ਇਹ ਇਹ ਸਿਰਫ ਇੱਕ ਮੈਂ ਤੁਹਾਡੇ ਸਾਹਮਣੇ ਇੱਕ ਚੀਜ਼ ਪੇਸ਼ ਕਰਨ ਲੱਗਿਆ ਵੀ ਸਾਡੇ ਪਿੰਡ ਦੇ ਵਿੱਚ, ਪਿੰਡ ਆ ਮੇਰਾ ਹਠੂਰ, ਤੇ ਇੱਥੋਂ ਦੇ ਸੂਝਵਾਨ ਵੀਰਾਂ ਨੇ, ਕੁਝ ਵੀਰ ਭਰਾਵਾਂ ਨੇ ਰਲ ਕੇ ਇੱਕ ਬਹੁਤ ਵਧੀਆ ਉਪਰਾਲਾ ਕਰਨ ਦੀ ਕੋਸ਼ਿਸ਼ ਕੀਤੀ ਆ। ਤੇ ਆਓ ਉਹਨਾਂ ਦੇ ਆਪਾਂ ਜਿਹੜੇ ਵਿਚਾਰ ਆ ਉਹ ਸੁਣਦੇ ਆ ਵੀ ਕਿਵੇਂ ਉਹ ਆਪਣੇ ਪਿੰਡ ਨੂੰ ਸੋਹਣਾ ਬਣਾਉਣ ਦੀ ਖਾਤਰ, ਵਧੀਆ ਬਣਾਉਣ ਦੀ ਖਾਤਰ, ਸਾਰੀਆਂ ਸਹੂਲਤਾਂ ਦੇ ਨਾਲ ਲੈਸ ਕਰਨ ਦੀ ਖਾਤਰ ਕੀ ਕਰ ਰਹੇ ਆ ਤੇ ਉਹਨਾਂ ਦੀ ਵਿਉਂਤਬੰਦੀ ਕੀ ਆ। ਤੇ ਵੀਡੀਓ ਨੂੰ ਜ਼ਰੂਰ ਦੇਖਿਓ ਤੇ ਆਪੋ ਆਪਣੇ ਜਿਹੜੇ ਵੀ ਵੀਰ ਜੁੜੇ ਵੇ ਆਪੋ ਆਪਣੇ ਪਿੰਡਾਂ ਦੇ ਹਿਸਾਬ ਦੇ ਨਾਲ, ਤੇ ਵੀ ਇਹੋ ਜਿਹੇ ਜਿਹੜੇ ਉਪਰਾਲੇ ਆ, ਇਹੋ ਜਿਹੇ ਉੱਦਮ ਆ ਜਿਹੜੇ ਹਰੇਕ ਪਿੰਡ ਵਿੱਚ ਕੀਤੇ ਜਾਣੇ ਜ਼ਰੂਰੀ ਆ। ਤੇ ਜ਼ਰੂਰ ਵੀਡੀਓ ਨੂੰ ਦੇਖੋ ਸਾਰੀ ਨੂੰ, ਵਧੀਆ ਲੱਗੇ ਤਾਂ ਅੱਗੇ ਦੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।
ਲਓ ਜੀ ਸਰਜੀਤ ਸਿੰਘ, ਕਰੋ ਗੱਲ ਸ਼ੁਰੂ।
ਹਾਂਜੀ ਬਾਈ, ਉੱਥੋਂ ਹੀ ਆਪਾਂ ਗੱਲ ਤੋਰਦੇ ਹਾਂ ਜਿੱਥੋਂ ਛੱਡੀ ਸੀ।
ਹਾਂ।
ਆਪਣੇ ਨਾਲ ਦਵਿੰਦਰ ਸਿੰਘ ਗਰੇਵਾਲ ਤੇ ਉਸੇ ਕਨਸੈਪਟ ਬਾਰੇ, ਪੰਚਾਇਤੀ ਜ਼ਮੀਨ ਦਾ ਜਿਹੜਾ ਨਵਾਂ ਕਨਸੈਪਟ ਆਪਣੇ ਪਿੰਡ ਹਠੂਰ 'ਚ ਚੱਲਿਆ, ਉਹਦੇ ਬਾਰੇ ਚਾਰ ਸਵਾਲ ਕਰਦੇ ਹਾਂ ਬਾਈ ਨਾਲ।
ਹਾਂ।
ਜੀ।
ਬਾਈ ਜੀ, ਇਹ ਜਿਹੜਾ ਫਾਰਮੂਲਾ ਆ, ਇਹ
ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ ਸਾਰੇ ਹੀ ਚੈਨਲ ਦੇਖਣ ਵਾਲੇ ਸੱਜਣਾਂ ਨੂੰ ਤੇ ਤੁਹਾਨੂੰ ਜੀ ਆਇਆਂ ਨੂੰ ਜਿਹੜੇ ਸਹਿਯੋਗ ਦਿੰਦੇ ਆ।
ਧੰਨਵਾਦ ਜੀ। ਇਹ ਜਿਹੜਾ ਮਤਲਬ ਨਵਾਂ ਕਨਸੈਪਟ ਹੀ ਆਪਣੇ ਪਿੰਡ ਲਈ ਤਾਂ ਹੋ ਸਕਦਾ ਪੰਜਾਬ 'ਚ ਕਿਤੇ ਹੋਰ ਚੱਲਦਾ ਹੋਵੇ ਜਾਂ ਇੰਪਲੀਮੈਂਟ ਹੋਇਆ ਹੋਵੇ, ਇਹਦਾ ਆਈਡੀਆ ਕਿੱਥੋਂ ਆਇਆ ਤੁਹਾਨੂੰ?
ਹਾਂਜੀ ਹਾਂਜੀ। ਇਹਦਾ ਆਈਡੀਆ ਕਿਸੇ ਦਾ ਪਰਸਨਲ ਨਹੀਂ, ਜੇ ਅਸੀਂ ਐਵੇਂ ਕਹੀ ਜਾਈਏ ਵੀ ਜੇ ਮੈਂ ਕਹਿ ਦੇਵਾਂ ਜਾਂ ਇਹ ਸਾਡੇ ਨਾਲ ਖੜੇ ਆ ਪ੍ਰਧਾਨ ਆਪਣੇ ਕਿਸਾਨ ਯੂਨੀਅਨ ਦੇ ਲਾਡੀ, ਇਹ ਜਦੋਂ ਕੋਈ ਸਾਨੂੰ ਤਾਂ ਇਹ ਲੱਗਦਾ ਜਦੋਂ ਕੁਦਰਤ ਨੇ ਕੋਈ ਚੰਗੇ ਰਾਹ ਪਾਉਣਾ ਹੁੰਦਾ, ਉਹ ਆਪੇ ਹੀ ਕਿਸੇ ਨਾ ਕਿਸੇ ਦਿਮਾਗ ਦੀ ਉਪਜ ਹੁੰਦੀ ਆ।
ਹਾਂਜੀ,
ਜੇ ਕਿਸੇ ਇੱਕ ਬੰਦੇ ਨੇ ਉਹ ਆਪਣਾ ਇਹ ਰਾਏ ਰੱਖੀ ਤਾਂ ਮੈਂ ਸਮਝਦਾ ਵੀ ਜਿੱਡਾ ਹਜੂਮ ਇਕੱਤਰ ਹੋਇਆ ਸੀ ਉਹ ਸਾਰਿਆਂ ਦੇ ਹੀ ਦਿਮਾਗ ਦਾ ਇਹਨੂੰ ਆਪਾਂ ਆਈਡੀਆ ਮੰਨ ਸਕਦੇ ਹਾਂ, ਜਦੋਂ ਸਾਰਿਆਂ ਨੇ ਸਹਿਮਤੀ ਦੇਤੀ।
ਹੂੰ।
ਕੋਈ ਕਿਸੇ ਇੱਕ ਦਾ ਕ੍ਰੈਡਿਟ ਨਹੀਂ ਹੈਗਾ ਜੀ। ਮੈਨੂੰ ਲੱਗਦਾ ਵੀ ਹੋ ਸਕਦਾ ਕਿ ਕੁਦਰਤ ਨੇ ਜਾਂ ਮਾਲਕ ਨੇ ਕਹਿ ਲਓ ਹਨਾ, ਇਹ ਨੌਜਵਾਨ ਪੀੜ੍ਹੀ ਨੂੰ ਸ਼ਾਇਦ ਆ।
ਚੰਗਾ ਹੀ ਕਰਾਉਣਾ।
ਹਜੇ ਦੇਖੋ ਆਪਾਂ ਅੱਜ ਪਹਿਲੇ ਦਿਨ ਸ਼ੁਰੂਆਤ ਕੀਤੀ ਹੈ, ਜ਼ਮੀਨ ਆਪਾਂ ਨੂੰ ਠੇਕੇ ਤੇ ਮਿਲ ਗਈ, ਕਾਫੀ ਘੱਟ ਕੇ ਮਿਲ ਗਈ। ਜਿਹੜਾ ਉਦਮ ਸੀ ਵੱਡਾ, ਅਸੀਂ ਬੇਨਤੀ ਕਰਦੇ ਹੈਗੇ ਆ, ਧੰਨਵਾਦ ਨਗਰ ਦੇ ਉਹਨਾਂ ਸੱਜਣਾਂ ਦਾ ਜਿਹੜੇ ਜ਼ਮੀਨ ਨੂੰ ਪਹਿਲਾਂ ਠੇਕੇ ਤੇ ਲੈ ਕੇ ਵਾਹੁੰਦੇ ਸੀ, ਉਹਨਾਂ ਨੇ ਸਾਡੀ ਬੇਨਤੀ ਪ੍ਰਵਾਨ ਕੀਤੀ। ਕਿਸੇ ਬੰਦੇ ਨੇ ਠੇਕਾ ਨਹੀਂ ਦਿੱਤਾ, ਇਹਦੇ ਤੇ ਆ ਕੇ ਬੋਲੀ ਨਹੀਂ ਦਿੱਤੀ।
ਬਿਲਕੁਲ ਬਿਲਕੁਲ।
ਬੋਲੀ ਨਾ ਦੇਣ ਕਰਕੇ ਹੀ ਇਹ ਅਸੀਂ ਕਹਿ ਸਕਦੇ ਹਾਂ ਕਿ ਇੰਨਾ ਰੇਟ ਘੱਟ ਕੇ ਮਿਲਿਆ। ਜੇ ਕੋਈ ਬੋਲੀਕਾਰ ਬਰਾਬਰ ਬੋਲੀ ਦੇ ਦਿੰਦਾ ਫੇਰ ਨਹੀਂ ਸੀ ਇਹ ਇੰਨੀ ਘੱਟ ਕੇ ਮਿਲਦੀ। ਤਾਂ ਕਰਕੇ ਸਾਰੇ ਪਿੰਡ ਦਾ ਹੀ ਸਹਿਯੋਗ ਆ।
ਇਹਦੇ ਵਿੱਚ ਚਲੋ ਕੁਛ ਇੱਕ ਸੱਜਣ ਹੁੰਦੇ ਆ ਜਿਨ੍ਹਾਂ ਨੇ ਮੂਹਰੇ ਹੋ ਕੇ ਕੰਮ ਕਰਨਾ ਹੁੰਦਾ, ਫਿਰ ਕੁਛ ਸਪੋਰਟ ਕਰਨ ਵਾਲੇ ਹੁੰਦੇ ਆ, ਆਰਥਿਕ ਪੱਖ ਤੋਂ, ਸਮਾਜਿਕ ਪੱਖ ਤੋਂ, ਹਨਾ, ਹੱਲਾਸ਼ੇਰੀ ਦੇਣ ਵਾਲੇ ਹੁੰਦੇ ਆ।
ਹੂੰ
ਤੇ ਸਾਡੇ ਨਗਰ ਦਾ ਹੀ ਆ ਜੀ ਸਾਰਾ ਉਪਰਾਲਾ, ਇਹ ਰਲ ਮਿਲ ਕੇ ਹੀ ਹੋ ਰਿਹਾ ਜੋ ਵੀ ਹੋ ਰਿਹਾ।
ਇਹ ਜਿਹੜਾ ਇਨੀਸ਼ੀਏਟਿਵ ਲਿਆ ਵਾ ਆਪਾਂ ਸਾਰਿਆਂ ਨੇ, ਪਿੰਡ ਨੇ ਹੀ ਕਹਿ ਸਕਦੇ, ਨੌਜਵਾਨ, ਬਜ਼ੁਰਗ, ਸਾਰਿਆਂ ਦੀ ਸਹਿਮਤੀ ਹੋਈ ਆ ਜਦੋਂ ਇਹ ਗੱਲ ਇੱਥੇ ਤੇ ਖੜ ਜੂ ਕਿ ਇਦੋਂ ਹੋਰ ਗਾਹਾਂ ਚੱਲੂਗਾ?
ਹਾਂਜੀ ਹਾਂਜੀ ਜੀ। ਨਹੀਂ ਦੇਖੋ, ਅੱਜ ਹਜੇ ਆਪਣੀ ਸ਼ੁਰੂਆਤ ਆ, ਹਨਾ। ਬੰਦਾ ਜਦੋਂ ਕੰਮ ਕਿਸੇ ਵੱਲ ਤੁਰਦਾ ਤਾਂ ਉਹਦੇ ਡ੍ਰੀਮ ਜਾਂ ਕਹਿ ਲਓ ਸੁਪਨੇ ਬਹੁਤ ਵੱਡੇ ਹੁੰਦੇ ਆ। ਜੇ ਆਪਾਂ ਮ- ਅੱਗੇ ਦੀਆਂ ਗੱਲਾਂ ਕਰੀਏ, ਕਈ ਵਾਰੀ ਇਹ ਹੋ ਜਾਂਦਾ ਵੀ ਆਪਾਂ ਹੋ ਸਕਦਾ ਮਜ਼ਾਕ ਦਾ ਪਾਤਰ ਬਣ ਕੇ ਰਹਿ ਜਾਈਏ। ਕਿਉਂ ਆਪਾਂ ਇੱਕ ਇਹ ਕੰਮ ਨੂੰ ਸ਼ੁਰੂ ਕਰਨ ਲੱਗੇ ਆ, ਯੂਨਿਟੀ ਦੇ ਤੌਰ ਤੇ ਸ਼ੁਰੂ ਕਰਨ ਲੱਗੇ ਆ। ਇਹਦੇ 'ਚ ਸਕਸੈਸ ਹੁੰਨੇ ਆ ਕਿ ਇਹਦੇ 'ਚ ਫੇਲ ਹੁੰਨੇ ਆ। ਦੇਖੋ, ਕਿੱਤਾ ਕੋਈ ਵੀ ਆ, ਉਹਦੇ 'ਚ ਫੇਲੀਅਰ ਤੇ ਸਕਸੈਸ ਦੇ ਫਿਫਟੀ ਫਿਫਟੀ ਚਾਂਸ ਹੁੰਦੇ ਆ, ਕਿਸੇ ਵੀ ਕਿੱਤੇ 'ਚ ਗੱਲ ਕਰੀਏ। ਜੇ ਹੁਣ ਅੱਜ ਹੀ ਅਸੀਂ ਗੱਲ ਕਰੀਏ, ਪਰ ਹਾਂ ਇੰਨਾ ਕੁ ਥੋੜ੍ਹਾ ਜਿਹਾ ਮੈਂ ਤੁਹਾਨੂੰ ਦੱਸ ਦਿੰਦਾ ਵੀ ਇਹ ਜਿਹੜਾ ਸਾਡਾ ਵਿਚਾਰ ਬਣਿਆ ਸੀ, ਇਹਦੇ ਪਿੱਛੇ ਦਾ ਕਾਰਨ ਇਹ ਆ ਵੀ ਜਿੱਦੇ ਹੁਣ ਪਿੰਡ ਦੇ ਵਿੱਚ ਸੀਵਰੇਜ ਪੈ ਗਿਆ ਜੀ, ਸੀਵਰੇਜ ਜਿਹੜਾ ਹੈਗਾ ਉਹਨੇ ਸਫਾਈ ਮੰਗਣੀ ਹੁੰਦੀ ਆ। ਸਫਾਈ ਮੰਗਣ ਵਾਸਤੇ ਉਹਨੂੰ ਇਨਫਰਾਸਟਰਕਚਰ ਦੀ ਲੋੜ ਆ, ਮਸ਼ੀਨਰੀ ਦੀ ਲੋੜ ਆ ਸਾਨੂੰ, ਹੈ ਨਾ।
ਬਿਲਕੁਲ ਬਿਲਕੁਲ, ਉਹਦੇ ਲਈ ਪੈਸੇ ਦੀ ਲੋੜ
ਤੇ ਫਿਰ ਉਹਦੇ ਲਈ ਪੱਕੇ ਸਾਨੂੰ ਇੱਕ ਟ੍ਰੇਨਡ ਬੰਦਿਆਂ ਦੀ ਲੋੜ ਆ, ਤੇ ਇਹ ਸਾਰੇ ਕਾਸੇ ਵਾਸਤੇ ਪੈਸੇ ਦੀ ਲੋੜ ਆ।
ਕੰਮ ਹੂੰ ਬਿਲਕੁਲ ਬਿਲਕੁਲ ਬਿਲਕੁਲ
ਜੇ ਪਿੰਡ ਦੀ ਕਹਿਣ ਤੋਂ ਭਾਵ ਸਫਾਈ ਰੱਖਣੀ ਆ, ਹੁਣ ਸਫਾਈ ਰੱਖਣ ਵਾਸਤੇ ਪੈਸੇ ਦੀ ਕਮੀ ਨਹੀਂ। ਪੈਸਾ ਅੱਜ ਅਸੀਂ ਇਕੱਠਾ ਕਰਨ ਤੁਰੀਏ ਤਾਂ ਮਹਾਰਾਜ ਦੀ ਕਿਰਪਾ ਆਥਣ ਨੂੰ ਲੱਖ ਦੋ ਲੱਖ ਇਕੱਠਾ ਕਰ ਲਾਂਗੇ।
ਹੋ ਜੂਗਾ ਜੀ, ਹੋ ਜੂਗਾ।
ਪਰ ਦੇਖੋ, ਇੱਕ ਸਿਸਟਮ ਹੁੰਦਾ ਜਿਹੜਾ, ਉਹਦੇ ਨਾਲ ਜਿਹੜੇ ਦਾਨੀ ਸੱਜਣ ਹੋਣਗੇ ਉਹਨਾਂ ਦਾ ਹੌਸਲਾ ਵਧੂਗਾ।
ਹੂੰ
ਜਦੋਂ ਅਸੀਂ ਇੱਥੋਂ ਕੁਛ ਨਾ ਕੁਛ ਆਊਟਪੁੱਟ ਦੇਵਾਂਗੇ ਪਿੰਡ ਨੂੰ, ਹਨਾ, ਸਾਹਮਣੇ ਰੱਖਾਂਗੇ, ਤਾਂ ਨੈਚੁਰਲੀ ਗੱਲ ਆ ਵੀ ਫਿਰ ਇਹ ਜਿਹੜੇ ਆਰਥਿਕ ਪੱਖ ਤੋਂ ਸਟਰੋਂਗ ਫੈਮਲੀਆਂ ਨੇ ਸਾਡੇ ਪਿੰਡ ਦੀਆਂ, ਉਹ ਸਾਨੂੰ ਆਰਥਿਕ ਮਦਦ ਕਰਨਗੀਆਂ।
ਹੂੰ ਬਿਲਕੁਲ ਹੂੰ
ਤੇ ਹੋ ਸਕਦਾ ਅਸੀਂ ਮਾਲਕ ਕਿਰਪਾ ਕਰੇ ਪ੍ਰੋਜੈਕਟ ਸਾਡਾ ਵੱਡੀਆਂ ਬੁਲੰਦੀਆਂ ਛੂਹਵੇ, ਹੈ ਨਾ।
ਹੂੰ ਜੀ ਜੀ ਜੀ
ਕਿਉਂਕਿ ਇਹਦੇ ਪਿੱਛੇ ਡ੍ਰੀਮ ਤਾਂ ਲਾ ਸਾਡੇ ਸੁਪਨੇ ਤਾਂ ਇੱਥੋਂ ਤੱਕ ਆ ਵੀ ਅਸੀਂ ਟੋਭਿਆਂ ਦਾ ਟਰੀਟਮੈਂਟ ਪਲਾਂਟ ਵੀ ਲਾਈਏ ਲੋਕਾਂ ਦੇ ਸਹਿਯੋਗ ਨਾਲ, ਇਹ ਉਹ ਏ ਬੀ ਸੀ ਡੀ ਜੋ ਵੀ ਹੈ ਨਾ, ਵੀ ਪਿੰਡ ਨੂੰ ਅਸੀਂ ਇਹੋ ਜਿਹਾ ਸੁੰਦਰ ਬਣਾਉਣ ਦੀ ਨਮੂਨੇ ਦਾ।
ਬਿਲਕੁਲ ਬਿਲਕੁਲ ਨਮੂਨੇ ਦਾ ਬਣਾਉਣਾ ਜੀ।
ਪਰ ਇਹ ਹਾਲੇ ਗੱਲਾਂ ਹੀ ਆ ਸਾਡੀਆਂ, ਇਹ ਗੱਲਾਂ ਤੇ ਕੋਈ ਬੰਦਾ ਇਹਨਾਂ ਨੂੰ ਮਜ਼ਾਕ ਵੀ ਸਮਝ ਸਕਦਾ ਹਜੇ, ਹਨਾ, ਕਿਉਂਕਿ ਹਜੇ ਸ਼ੁਰੂਆਤੀ ਦੌਰ ਆ, ਪਹਿਲਾ ਸਟੈਪ ਆ, ਪਹਿਲੀ ਵੱਟ ਪਾਈ ਆ ਜਿਵੇਂ ਕਹਿੰਦੇ ਆ ਆਪਾਂ ਆ ਕੇ।
ਹੂੰ
ਤੇ ਦੇਖਦੇ ਆ ਜੇ ਮਾਲਕ ਕਿਰਪਾ ਕਰੂ ਤੇ ਸਾਥੀਆਂ ਦਾ ਸਹਿਯੋਗ ਰਹੂਗਾ ਤੇ ਫਿਰ ਅਸੀਂ ਕੁਛ ਕਰਨ ਦੀ ਕੋਸ਼ਿਸ਼ ਕਰਾਂਗੇ ਜੀ ਰਲ ਮਿਲ।
ਇੱਕ ਬਾਈ ਅਹ, ਇਲਜ਼ਾਮ ਜਿਹਾ ਲੱਗਦਾ ਵੀ ਜਦੋਂ ਪਿੰਡ 'ਚ ਰਾਜਨੀਤੀ ਵੜ ਜਾਂਦੀ ਹੈ ਨਾ ਇਹਨਾਂ ਕੰਮਾਂ 'ਚ, ਆਪਣੇ ਸਾਹਮਣੇ ਪਿੰਡ ਨਾਲ ਚੱਕਰ ਆ ਗੁਆਂਢੀ ਪਿੰਡ, ਜਿੰਨਾ ਚਿਰ ਰਾਜਨੀਤੀ ਤੋਂ ਦੂਰ ਰਿਹਾ ਉਹ ਬੜਾ ਇਕਜੁੱਟ ਹੀ ਰਿਹਾ।
ਹਾਂਜੀ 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 ਹਾਂਜੀ
ਇਸ ਟਾਈਮ ਉਹ ਪਿੰਡ ਦੀ ਮਤਲਬ ਮਤਲਬ ਰਾਜਨੀਤੀ ਕਰਕੇ ਕਾਫੀ ਮ, ਉੱਥੇ ਹੋਇਆ ਕੰਮ, ਈਵਨ ਕਿ ਸਪੋਰਟਸ ਅਕੈਡਮੀਆਂ ਵੀ ਅੱਡੋ ਅੱਡੀ ਹੋ ਗਈਆਂ।
ਹਾਂ।
ਤੁਸੀਂ ਇਹਨੂੰ ਕਿਵੇਂ ਰੱਖੋਗੇ ਅੱਡੋ, ਮਤਲਬ ਇਸ ਤੋਂ?
ਨਹੀਂ ਦੇਖੋ, ਅਹ ਕੋਸ਼ਿਸ਼ ਜਿਵੇਂ ਹੁਣ ਜੇ ਚੱਕਰ ਦੀ ਸੀ, ਜਿੱਦਣ ਪਹਿਲਾਂ ਚੱਕਰ ਨੇ ਇਹ ਕੰਮ ਸ਼ੁਰੂ ਕੀਤਾ ਵਾ, ਉੱਥੇ ਵੀ ਕੋਈ ਦਿਮਾਗ ਆਇਆ ਹੋਊਗਾ ਆਪਣਾ ਪੱਖ ਲੈ ਕੇ, ਹਨਾ।
ਹੂੰ
ਸ਼ੁਰੂਆਤੀ ਨਾਨ ਰਾਜਨੀਤਿਕ ਹੀ ਹੁੰਦੀ ਆ ਕਿਸੇ ਵੀ ਕੰਮ ਦੀ ਜਦੋਂ ਹੁੰਦੀ ਆ।
ਹੂੰ
ਚਲੋ ਰਾਜਨੀਤੀ ਆ ਜਿਹੜੀ, ਇਹਨੇ ਪ੍ਰਭਾਵਿਤ ਸਾਂਝੇ ਕੰਮਾਂ ਨੂੰ ਕਰਨਾ ਹੁੰਦਾ, ਇਹ ਕੁਦਰਤੀ ਗੱਲ ਆ।
ਹੂੰ
ਇਹਦੇ ਇਹ ਬਹੁਤ ਥੋੜ੍ਹੇ ਲੋਕ ਤੇ ਥੋੜ੍ਹੇ ਪਿੰਡ ਨੇ ਜਿਹੜੇ ਰਾਜਨੀਤੀ ਤੋਂ ਉੱਪਰ ਉੱਠ ਕੇ ਪਿੰਡ ਦੇ ਬਾਰੇ ਸੋਚਦੇ ਆ।
ਬਚੇ। ਹੂੰ
ਪਰ ਸਾਨੂੰ ਐਂ ਲੱਗਦਾ ਵਾ ਵੀ ਜਿਹੜਾ ਆਪਣਾ ਪਿੰਡ ਆ, ਇਹ ਮੈਨੂੰ ਤਾਂ ਕੁਦਰਤੀ ਤੌਰ ਤੇ ਐਂ ਲੱਗਦਾ ਵੀ ਇਹ ਵੈਸੇ ਹੀ ਰਾਜਨੀਤੀ ਤੋਂ ਪਰੇ ਆ।
ਹੂੰ
ਦੇਖ, ਨਿੱਕੀਆਂ ਮੋਟੀਆਂ ਘਟਨਾਵਾਂ ਤਾਂ ਹੁੰਦੀਆਂ ਹੀ ਰਹਿੰਦੀਆਂ, ਪਰ ਦੇਖੋ ਧੜੇਬੰਦੀ ਵਾਲੀ ਕੋਈ ਗੱਲ ਨਹੀਂ ਹੈਗੀ।
ਹੁਣ ਬਿਲਕੁਲ ਬਿਲਕੁਲ।
ਪੰਜਾਂ ਸਾਲਾਂ ਬਾਅਦ ਚੋਣ ਹੁੰਦੀ ਆ, ਸਾਰੇ ਰਲ ਮਿਲ ਕੇ ਰਹਿੰਦੇ ਆ, ਹਨਾ, ਕੋਈ ਐਡੀ ਗੱਲ ਨਹੀਂ।
ਹੂੰ
ਹਾਂ ਠੀਕ ਆ, ਥੋੜ੍ਹਾ ਜਿਹਾ ਕਈ ਵਾਰੀ ਕਿਸੇ ਸਮੇਂ ਦੀ ਗੱਲ ਹੁੰਦੀ ਆ। ਜੇ ਅਸੀਂ ਮੰਨ ਲਈਏ ਵੀ ਸਮਾਂ ਪਹਿਲਾਂ ਕਿਸੇ ਦਾ ਕੋਈ ਕਨਸੈਪਟ ਨਹੀਂ ਦਿਮਾਗ 'ਚ ਆਇਆ, ਖਬਰਾਂ ਕਿੰਨੇ ਕੁ ਲੋਕ ਉਤਸ਼ਾਹ ਇਸ ਗੱਲ ਨੂੰ ਲੈ ਕੇ ਪਹਿਲਾਂ ਸਾਡੇ ਬਜ਼ੁਰਗ ਵੀ ਕਲਪਦੇ ਗਏ ਹੋਣਗੇ ਵੀ ਯਾਰ ਪਿੰਡ ਸੋਹਣਾ ਬਣਾਉਣਾ, ਹਨਾ।
ਹੂੰ ਬਿਲਕੁਲ
ਤੇ ਜਿਹੜੀਆਂ ਪਿਛਲੀਆਂ ਪੰਚਾਇਤਾਂ ਰਹੀਆਂ, ਉਪਰਾਲੇ ਉਹਨਾਂ ਦੇ ਵੀ ਰਹੇ ਆ, ਜਿੰਨੀ ਕੁ ਕਿਸੇ ਦੀ ਸਮਰੱਥਾ ਜਾਂ ਸੋਚ ਆ ਉਹ ਕਰਦਾ, ਉਹਨਾਂ ਘੱਟ ਕਸਰ ਕੋਈ ਨਹੀਂ ਛੱਡਦਾ ਹੈਗਾ।
ਕਰਦਾ। ਹੂੰ
ਤੇ ਦੇਖਦੇ ਹਾਂ ਆਉਣ ਵਾਲੇ ਸਮੇਂ 'ਚ ਉਮੀਦ ਨਹੀਂ ਕੋਈ ਰਾਜਨੀਤੀ ਵਾਲੀ ਹਠੂਰ ਦੇ ਵਿੱਚ ਤਾਂ ਵੀ ਇਹਨੂੰ ਪ੍ਰਭਾਵ ਕਰੂ। ਚਲੋ ਜੇ ਕਰੂ ਵੀ ਤਾਂ ਇੰਨੀ ਕੁ ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਸੇਜ ਦਿੰਦੇ ਹਾਂ ਲੋਕਾਂ ਨੂੰ ਵੀ ਰਾਜਨੀਤੀ ਇਹਨੂੰ ਪ੍ਰਭਾਵਿਤ ਕਰ ਲਵੇ, ਪਰ ਉਦੋਂ ਹੀ ਕਰ ਲਵੇ ਜਦੋਂ ਇਹ ਚੱਕਰਵਾਰਾ ਵਰਗਾ ਬਣ ਗਿਆ, ਹੈ ਨਾ।
ਹੂੰ ਹੂੰ ਹੂੰ
ਉਦੋਂ ਪਹਿਲਾਂ ਪਲੀਜ਼ ਨਾ ਕਰੇ, ਉਦੋਂ ਪਹਿਲਾਂ ਅਸੀਂ ਰਲ ਮਿਲ ਕੇ ਹੀ ਚੱਲੀ ਜਾਈਏ ਬਸ। ਉਦੋਂ ਬਾਅਦ ਚਲੋ ਜੇ ਕਰ ਵੀ ਲਊਗੀ ਤਾਂ ਫਿਰ ਉਹਦਾ ਬੜਾ ਨੁਕਸਾਨ ਨਹੀਂ। ਜੇ ਸ਼ੁਰੂ ਚ ਕਰ ਗਈ ਫਿਰ ਅਸੀਂ ਕੁਝ ਕਰ ਨਹੀਂ ਸਕਦੇ, ਫਿਰ ਅਸੀਂ ਘਰੇ ਬੈਠਣ ਵਾਲਾ ਕੰਮ ਹੀ ਆ ਸਾਡਾ
ਇਹ ਇੱਕ ਲਾਸਟ ਸਵਾਲ ਆ ਬਾਈ, ਅਹ ਕਿਸਾਨਾਂ ਦਾ ਸਮੂਹ ਇਕੱਠਾ ਕੀਤਾ ਹੈਨਾ, ਇਹਨੂੰ ਆਈ ਕਿਵੇਂ, ਮਤਲਬ ਮਤਲਬ ਇੱਕ ਸਮਝਦਾਰ ਬੰਦੇ ਨੂੰ ਸਮਝਾਉਣਾ ਬਹੁਤ ਔਖਾ ਹੁੰਦਾ, ਇਕੱਠੇ ਰੱਖਣਾ।
ਜੀ।
ਤੁਸੀਂ ਮੇਰੀ ਗੱਲ ਦਾ ਭਾਵ ਸਮਝ ਗਏ ਹਾਂ ਵੀ ਉਹ ਉਹਦੇ ਲਈ ਕੀ ਫਾਰਮੂਲਾ?
ਸਮਝ ਗਏ। ਪਹਿਲਾਂ ਤਾਂ ਮੈਂ ਤੁਹਾਨੂੰ ਇਹ ਬੇਨਤੀ ਕਰਦਾ ਵੀ ਇਹ ਇੱਕ ਕਿਸਾਨਾਂ ਦਾ ਸਮੂਹ ਨਹੀਂ, ਸਮੂਹ ਪਿੰਡ ਦਾ, ਜਿਹਦੇ ਚ ਸ਼ਾਇਦ ਸੁਣਿਓ ਇੱਕ ਮਿੰਟ ਮੇਰੀ।
ਨਹੀਂ ਨਹੀਂ ਨਹੀਂ, ਮੈਂ ਸਿਰਫ ਇਹਦੇ ਅਹ, ਮਤਲਬ ਫਾਰਮੂਲੇ ਦੇ ਤ-
ਨਹੀਂ ਨਹੀਂ, ਜੇ ਦੇਖੋ ਆਪਾਂ ਹਜੇ ਸ਼ੁਰੂਆਤੀ ਉਦਣ ਆਪਾਂ ਇਕੱਤਰ ਹੋਏ, ਇਕੱਤਰ ਹੋ ਕੇ ਦੋ ਕਮੇਟੀਆਂ ਬਣਾਈਆਂ, ਉਹ ਅਸੀਂ ਫਾਈਨਲ ਕਮੇਟੀਆਂ ਨਹੀਂ ਸੀ ਮੰਨਦੇ, ਉਹ ਇੱਕ ਜਿਹਨੂੰ ਆਪਾਂ ਕਹਿ ਦਿੰਦੇ ਆ ਵੀ ਫੌਰੀ ਤੌਰ ਤੇ, ਆਰਜੀ ਤੌਰ ਤੇ, ਹਨਾ, ਤੇ ਉਹ ਇਸੇ ਤਰ੍ਹਾਂ ਹੀ ਰਹੂਗਾ।
ਹੂੰ ਫੌਰੀ ਤੌਰ ਤੇ ਸੀ। ਹੂੰ ਬਿਲਕੁਲ।
ਉਹਦੇ ਵਿੱਚ ਅਸੀਂ ਤਾਂ ਇਹੀ ਚਾਹਾਂਗੇ ਵੀ ਤੇ ਕੋਸ਼ਿਸ਼ ਵੀ ਇਹੀ ਹੋਊਗੀ ਵੀ ਜਿਹੜੇ ਬੰਦੇ ਲਿਖਾ ਪੜ੍ਹੀ ਵਾਲੇ ਹੋਣਗੇ ਉਹ ਨੌਨ ਕਿਸਾਨ ਹੋਣ ਸਾਡੇ, ਉਹਨਾਂ ਚੋਂ ਕੋਈ ਦੁਕਾਨਦਾਰ, ਕੋਈ ਬੰਦਾ ਵਪਾਰੀ ਹੈ, ਕੋਈ ਬੰਦਾ ਨੌਕਰੀ ਪੇਸ਼ੇ ਵਾਲਾ, ਕਿਉਂਕਿ ਲਿਖਤ ਜਿਹੜੀ ਹੈਗੀ ਆ ਉਹ ਵਿਸ਼ਾ ਅਲੱਗ ਵਾ, ਤੇ ਇੱਕ ਲਿਖਤ ਹੀ ਇਹੋ ਜਿਹੀ ਚੀਜ਼ ਆ ਵੀ ਜਿਹਨੇ ਸਾਨੂੰ ਪ੍ਰਮੋਟ ਕਰਨਾ ਲੋਕਾਂ ਦੇ ਵਿੱਚ, ਹੈ ਨਾ।
ਹੂੰ ਜਿਹੜੀ ਫਰਕ ਵੀ ਉਦੋਂ ਹੀ ਪਾਉਣਾ।
ਹਾਂ, ਜੇ ਅਸੀਂ ਹਿਸਾਬ ਕਿਤਾਬ ਦੇ ਵਿੱਚ ਨਾ ਸਾਫ਼ ਸੁਥਰਾ ਹਿਸਾਬ ਕਿਤਾਬ ਦੇ ਸਕੇ, ਸਾਡੀ ਲਿਖਤ ਅਧੂਰੀ ਰਹਿ ਗਈ, ਲਿਖਤ ਤੋਂ ਕੱਚੇ ਰਹਿ ਗਏ, ਫਿਰ ਅਸੀਂ ਇਹਦੇ 'ਚ ਕਾਮਯਾਬ ਨਹੀਂ ਹੋ ਪਾਵਾਂਗੇ ਕਦੇ ਵੀ, ਜਿੰਨੀ ਮਰਜ਼ੀ ਅਸੀਂ ਸਟਰਗਲ ਕਰੀ ਜਾਈਏ। ਇਸ ਕਰਕੇ ਇਹ ਸਮੂਹ ਜਿਹੜਾ ਅਸੀਂ ਬਣਾਇਆ ਵੀ ਸੀ ਉਹ ਵੀ ਪਿੰਡ ਲੈਵਲ ਤੇ ਬਣਾਇਆ ਸੀ, ਜਿਹਦੇ 'ਚ ਦੁਕਾਨਦਾਰ ਵੀ ਹੈਗੇ, ਜਿਹਦੇ ਅਸੀਂ ਲਿਖਤ ਪੜ੍ਹਤ ਵਾਸਤੇ ਪਾਏ ਸੀ।
ਹੂੰ
ਇਨ ਫਿਊਚਰ ਵੀ ਜਿਹੜੀਆਂ ਅਸੀਂ ਪ੍ਰਬੰਧਕ ਬਣਾਵਾਂਗੇ ਉਹ ਕੋਸ਼ਿਸ਼ ਕਰਾਂਗੇ ਉਹ ਗੈਰ ਕਿਸਾਨ ਹੋਣ, ਤੇ ਅਸੀਂ ਜਿਹੜੇ ਲੋਕ ਕਿਸਾਨੀ ਨਾਲ ਜੁੜੇ ਹੋਏ ਆ, ਚਲੋ ਹਰ ਇੱਕ ਦਾ ਤਜਰਬਾ, ਜਿਹਨੂੰ ਕਿਤਾਬੀ ਤਜਰਬਾ ਉਹਨੂੰ ਕਿਤਾਬ ਦਾ ਕੰਮ ਦੇਣ ਦੀ ਹੀ ਬਿਹਤਰੀ ਹੁੰਦੀ ਆ, ਤੇ ਸਾਨੂੰ ਕਿਸਾਨੀ ਦਾ ਜਿੰਨਾ ਕੁ ਤਜਰਬਾ ਹੈਗਾ ਉਹ ਅਸੀਂ ਕਿਸਾਨੀ ਤੌਰ ਤੇ ਇਹਦੇ 'ਚੋਂ ਜਿਹੜੀ ਉਪਜ ਵੱਧ ਕਿਵੇਂ ਲੈਣੀ ਆ, ਪ੍ਰੋਫਿਟ ਵੱਧ ਕਿਵੇਂ ਕੱਢਣਾ, ਅਸੀਂ ਉਸ ਪਾਸੇ ਧਿਆਨ।
ਹੂੰ ਹਰੇਕ ਬੰਦਾ ਆਪਦੇ ਕਿੱਤੇ ਦਾ ਮਾਹਰ ਹੁੰਦਾ ਵਾ।
ਬਿਲਕੁਲ ਜੀ, ਹਾਂ, ਇਹ ਰਲ ਮਿਲ ਕੇ ਹੀ ਹੋਣਾ ਜੀ ਜਿੰਨਾ ਕੁ ਵੀ ਹੋਣਾ।
ਹੂੰ
ਇਹਦੇ ਨਾਲ ਸ਼ੁਰੂ ਕਰਦੇ ਹਾਂ, ਸ਼ੁਰੂ ਕਰਕੇ ਕੁਛ ਫਿਰ ਮੈਨੂੰ ਪਤਾ ਵਾ ਆਸ ਹੁੰਦੀ ਆਪਾਂ ਨੂੰ, ਸਾਨੂੰ ਤਾਂ ਬਹੁਤ ਵੱਡੀ ਆਸ ਆ, ਕਿਉਂ ਜਿਵੇਂ ਪਹਿਲਾਂ ਨਾ ਆਪਾਂ ਪ੍ਰਾਇਮਰੀ ਸਕੂਲ ਆਪਣਾ ਬਹੁਤ ਨੀਵਾਂ ਸੀ, ਉਹਦੇ ਤੇ ਵੀ ਸਾਡੀ ਵਿਚਾਰ ਹੋਈ।
ਹਾਂਜੀ ਹਾਂਜੀ।
ਕੁਛ ਸੱਜਣ ਨੈਗੇਟਿਵ ਵੀ ਹੁੰਦੇ ਆ, ਉਹ ਕਹਿੰਦੇ ਆ ਯਾਰ ਇੰਨਾ ਪੈਸਾ ਤੁਸੀਂ ਕਿੱਥੋਂ ਇਕੱਠਾ ਕਰੋਗੇ, ਕੋਈ ਕਹਿੰਦਾ ਇਹ ਸਰਕਾਰਾਂ ਦਾ ਕੰਮ ਆ।
ਹੂੰ
ਚਲੋ ਮਾਲਕ ਨੇ ਹੌਸਲਾ ਦਿੱਤਾ, ਅਸੀਂ ਸਾਰੇ ਸਮੇਤ ਪੰਚਾਇਤ ਨਗਰ ਦੇ ਨੌਜਵਾਨ ਇਕੱਠੇ ਹੋ ਕੇ ਤੁਰ ਪਏ। ਉਹਦੇ ਤੇ ਇੱਕੀ ਲੱਖ ਸੱਠ ਪੈਂਹਠ ਹਜ਼ਾਰ ਰੁਪਈਆ ਲੱਗਿਆ ਸੀ ਸਾਡਾ, ਤੇ ਮੈਨੂੰ ਨਹੀਂ ਲੱਗਦਾ ਕਿ ਬਹੁਤੀ ਸਾਨੂੰ ਸਟਰਗਲ ਕਰਨੀ ਪਈ ਆ ਉਹ ਇੱਕੀ ਲੱਖ ਇਕੱਠਾ ਕਰਨ 'ਚ, ਛੋਟੀ ਗੱਲ ਹੀ ਰਹੀ।
ਬਿਲਕੁਲ।
ਤਾਂ ਇਹਦਾ ਮਤਲਬ ਕੀ ਹੈ ਕਿ ਲੋਕ ਪੈਸਾ ਦੇਣਾ ਚਾਹੁੰਦੇ ਆ, ਹਾਲਾਂਕਿ ਉੱਥੇ ਦਿੱਤਾ ਲੋਕਾਂ ਨੇ ਜਿੱਥੇ ਇਹ ਚਾਹੁੰਦੇ ਸੀ ਕਿ ਸਰਕਾਰ ਦਾ ਕੰਮ ਆ, ਹੈਨਾ।
ਹਾਂ ਹਾਂ
ਤੇ ਜਿਹੜੇ ਕੰਮ ਹੀ ਸਾਡੇ ਆ ਉਹਨਾਂ ਲਈ ਤਾਂ ਨੈਚੁਰਲੀ ਗੱਲ ਆ, ਪਰ ਸਾਨੂੰ ਥੋੜ੍ਹਾ ਜਿਹਾ ਇਹਦੇ 'ਚ ਆਪਣੀ ਛਵੀ ਜਿਹੜੀ ਆ ਉਹ ਸਾਫ਼ ਰੱਖਣੀ ਪਊਗੀ, ਕੰਮ ਪਾਰਦਰਸ਼ੀ ਕਰਨਾ ਪਊਗਾ, ਲੇਖਾ ਜੋਖਾ ਲੋਕਾਂ ਦੇ ਸਾਹਮਣੇ ਰੱਖਣਾ ਪਊਗਾ, ਫੇਰ ਹੀ ਬੰਦਾ ਪ੍ਰਭਾਵਿਤ ਹੋ ਕੇ ਇਸ ਪਾਸੇ ਜਿਹੜਾ ਹੈਗਾ ਆਪਣੀ ਆਰਥਿਕ ਮਦਦ ਕਰਦਾ।
ਹਾਂ ਬਿਲਕੁਲ, ਕ੍ਰੈਡੀਬਿਲਟੀ ਬਹੁਤ ਮਾਇਨੇ ਰੱਖਦੀ ਹੈ।
ਬਿਲਕੁਲ ਜੀ, ਬਿਲਕੁਲ।
ਤੇ ਧੰਨਵਾਦ ਦੋਸਤੋ, ਤੁਸੀਂ ਰਵਿੰਦਰ ਸਿੰਘ ਬਾਈ ਦੇ ਵਿਚਾਰ ਸੁਣੇ ਆ, ਤੁਸੀਂ ਵੀ ਆਪਦੇ ਸੁਝਾਅ ਦੇ ਸਕਦੇ ਆ। ਤੇ
ਹਾਂ, ਇਹ ਬਹੁਤ ਵੱਡੀ ਗੱਲ ਆ। ਮੈਂ ਸਾਡੇ ਦੇਖੋ ਇਹ ਜਿਹੜਾ ਪ੍ਰੋਜੈਕਟ ਆ ਇਹ ਹਠੂਰ ਨਾਲ ਰਿਲੇਟਡ ਆ। ਮੈਂ ਬੇਨਤੀ ਕਰਦਾ ਸਾਡੇ ਨੌਜਵਾਨਾਂ ਨੂੰ, ਬਜ਼ੁਰਗਾਂ ਨੂੰ, ਵੀਰਾਂ ਨੂੰ ਵੀ ਇਹਨੂੰ ਕਿਸੇ ਤਰ੍ਹਾਂ ਦੀ ਰਾਜਨੀਤੀ ਨਾਲ ਪਲੀਜ਼ ਜੋੜ ਕੇ ਨਾ ਦੇਖਿਆ ਜਾਵੇ।
ਹਾਂ
ਇਹ ਇੱਕ ਇੱਕ ਉਪਰਾਲਾ ਵੱਖਰਾ, ਇਹ ਕਿਸੇ ਇੱਕ ਦਿਮਾਗ ਦੀ ਕਾਢ ਨਹੀਂ। ਮੈਂ ਪਹਿਲਾਂ ਵੀ ਕਿਹਾ ਸੀ, ਮੈਂ ਲਾਸਟ ਤੇ ਵੀ ਕਹਿਣਾ, ਇਹ ਇੱਕ ਸਾਂਝਾ ਉਪਰਾਲਾ, ਸਾਂਝੀ ਗੱਲ ਉਪਜੀ ਸੀ। ਉਹਨੂੰ ਆਪਾਂ ਇਸ ਕਨਸੈਪਟ ਦੇ ਵਿੱਚ ਸਾਡਾ ਇਹੀ ਆ ਵੀ ਆਹ ਸਰਕਾਰੀ ਜ਼ਮੀਨ ਆ ਜਿਹੜੀ ਅਸੀਂ ਪੰਚਾਇਤੀ ਜ਼ਮੀਨ ਠੇਕੇ ਤੇ ਲਈ ਆ, ਠੇਕੇ ਤੇ ਸਾਨੂੰ ਘੱਟ ਕੇ ਮਿਲੀ ਆ, ਪੈਂਤੀ ਹਜ਼ਾਰ ਰੁਪਈਏ ਨੂੰ ਤਕਰੀਬਨ ਔਨ ਐਵਰੇਜ ਕਿੱਲਾ ਪਿਆ। ਇਹਦੇ ਚੋਂ ਜਿਹੜਾ ਸਾਨੂੰ ਵੀਹ, ਤੀਹ, ਪੰਜਾਹ, ਸੱਠ ਹਜ਼ਾਰ ਜੋ ਵੀ ਪ੍ਰਤੀ ਏਕੜ ਪ੍ਰੋਫਿਟ ਹੋਊਗਾ, ਇਹ ਅਠਾਰਾਂ ਸਾਢੇ ਅਠਾਰਾਂ ਕਿੱਲੇ ਜ਼ਮੀਨ ਆ, ਉਹ ਅਸੀਂ ਪਿੰਡ ਦੇ ਸਿਆਣੇ ਤੇ ਸੂਝਵਾਨ ਸੱਜਣਾਂ ਦੀ ਰਾਏ ਦੇ ਨਾਲ ਹੀ ਅੱਗੇ, ਕਿਉਂਕਿ ਇੱਕ ਸਾਲ ਤਾਂ ਇਹ ਆਮਦਨ ਆ ਜਿਹੜੀ ਜਿਵੇਂ ਹੁਣ ਅਸੀਂ ਸਾਰਾ ਪੈਸਾ ਲੋਨ ਤੇ ਲੈ ਕੇ ਕਹਿ ਲਓ ਜਾਂ ਕਿਸੇ ਇੱਕ ਪਰਸਨ ਤੋਂ ਲੈ ਕੇ ਲਾਇਆ ਹਨਾ, ਇੱਕ ਪੰਜ ਪੈਸੇ ਵੀ ਕੋਲੇ ਨਹੀਂ ਹੈਗੇ, ਨਾ ਇਹਦੇ ਲਈ ਫੰਡ ਇਕੱਠਾ ਕੀਤਾ।
ਫੜ ਕੇ, ਹਾਂ ਹੂੰ ਬਿਲਕੁਲ ਬਿਲਕੁਲ ਹੂੰ ਹੂੰ ਹੂੰ,
ਹੁਣ ਮੂਹਰੇ ਤਾਂ ਇਹ ਫਸਲ ਆ ਜਿਹੜੀ ਆਉਣੀ, ਇਹਦੇ ਨਾਲ ਤਾਂ ਇਹੀ ਕਰਜ਼ਾ ਲੈਣਾ ਸਾਡਾ। ਇਹ ਕਰਜ਼ਾ ਲੈ ਕੇ ਜੇ ਅਸੀਂ ਬਰਾਬਰ ਵੀ ਹੋ ਗਏ, ਜਿਹੜੀ ਅਗਲੀ ਫਸਲ ਚੋਂ ਚਾਰ ਪੈਸੇ ਬਚਣਗੇ ਉਹਦੀ ਕੋਈ ਮਸ਼ੀਨਰੀ ਵਾਲੇ ਪਾਸੇ ਨੂੰ ਅਸੀਂ ਚੱਲਾਂਗੇ।
ਬਿਲਕੁਲ। ਹਾਂ,
ਤੇ ਜੇ ਉਦੋਂ ਹੋ ਸਕਦਾ ਸਾਨੂੰ ਦਾਨੀ ਸੱਜਣ ਸਹਿਯੋਗੀ ਸਾਡੇ ਨਾਲ ਦੀ ਨਾਲ ਮਿਲਦੇ ਰਹਿਣਗੇ ਤੇ ਇਹਨੂੰ ਪ੍ਰੋਜੈਕਟ ਨੂੰ ਅਸੀਂ ਅੱਗੇ ਦੀ ਅੱਗੇ ਵਧਾਉਂਦੇ ਰਵਾਂਗੇ ਜੀ। ਤੇ ਧੰਨਵਾਦ ਤੁਹਾਡਾ ਸਮਾਂ ਕੱਢ ਕੇ ਤੁਸੀਂ ਵੀ ਇੱਥੇ ਆਏ ਹੋ। ਤੇ ਤੁਹਾਨੂੰ ਵੀ ਮੇਰੀ ਬੇਨਤੀ ਆ ਵੀ ਤੁਹਾਡਾ ਵੀ ਜਿਹੜਾ, ਕਿਉਂਕਿ ਸੋਸ਼ਲ ਮੀਡੀਆ ਦਾ ਬਹੁਤ ਵੱਡਾ ਯੋਗਦਾਨ ਹੁੰਦਾ ਇਹਦੇ 'ਚ, ਇਹ ਤੁਸੀਂ ਵੀ ਸਮੇਂ-ਸਮੇਂ ਨਾਲ ਪਾਉਂਦੇ ਰਹੋ ਜੀ। ਧੰਨਵਾਦ ਜੀ ਆਇਆਂ ਨੂੰ ਜੀ। Thank
ਕੁੱਲ ਮਿਲਾ ਕੇ ਆਪਾਂ ਇਹ ਕਹਿ ਸਕਦੇ ਹਾਂ ਵੀ ਸੁਪਨੇ ਵੱਡੇ ਲੈ ਕੇ ਖੇਤ 'ਚ ਆਏ ਆ, ਤੇ ਪਰਮਾਤਮਾ ਕਰੇ ਵੀ ਇਹਨਾਂ ਸੁਪਨਿਆਂ ਨੂੰ ਸੁਪਨਿਆਂ ਨੂੰ
you. ਸੁਪਨੇ ਸਰਜੀਤ ਸਿੰਘ ਕੁਦਰਤੀ ਗੱਲ ਹਰ ਬੰਦੇ ਦੇ ਵੱਡੇ ਹੀ ਹੁੰਦੇ ਆ ਹਨਾ, ਤੇ ਕੁਛ ਤਾਂ ਉਹਨੂੰ ਸਟਰਗਲ ਕਰਨੀ ਪੈਂਦੀ ਆ, ਕੁਛ ਫਿਰ ਜੇ ਸਾਥੀਆਂ ਦਾ ਸਹਿਯੋਗ ਹੋਵੇ, ਜਿਵੇਂ ਆਪਾਂ ਬੂਸਟਰ ਡੋਜ਼ ਕਹਿ ਦਿੰਨੇ ਆ, ਜਿਹੜਾ ਸਹਿਯੋਗ ਹੁੰਦਾ ਨਾ ਉਹ ਬੂਸਟਰ ਡੋਜ਼ ਹੁੰਦੀ ਆ, ਚਾਹੇ ਉਹ ਮੋਢੇ ਦੇ ਹੱਥ ਧਰ ਕੇ ਹੀ ਚੱਲ ਜਾਂਦਾ ਕੋਈ ਬੰਦਾ, ਉਹਦਾ ਉਹ ਉਹ ਬੰਦਾ ਨੈਗੇਟਿਵਿਟੀ ਤੋਂ ਬਚਾਈ ਰੱਖਦਾ।
ਹਾਂ ਵੱਡੇ ਹੀ ਹੁੰਦੇ ਆ। ਹਾਂਜੀ ਹਾਂਜੀ ਬਿਲਕੁਲ ਬਿਲਕੁਲ ਬਿਲਕੁਲ।
ਤੇ ਜਦੋਂ ਅਸੀਂ ਪੋਜ਼ਿਟਿਵਿਟੀ 'ਚ ਰਵਾਂਗੇ, ਪੋਜ਼ਿਟਿਵ ਰਵਾਂਗੇ, ਤਾਂ ਨੈਚੁਰਲੀ ਗੱਲ ਆ ਕੁਛ ਚੰਗਾ ਕਰਨ ਦੀ ਕੋਸ਼ਿਸ਼ ਕਰਾਂਗੇ।
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।